ਸਤਿ ਸ੍ਰੀ ਅਕਾਲ। ਆਹ ਦੇਖੋ ਜੀ, ਮੀਂਹ ਨੇ ਕੀ ਹਾਲ ਕੀਤਾ ਹੋਇਆ ਹੈਗਾ। ਆਹ ਲਵੇ ਜੀ ਲੰਘਦਾ ਹੈਗਾ ਸੂਆ, ਦੇਖ ਸਕਦੇ ਹੋ ਤੁਸੀਂ। ਜੀਰੀ 'ਚ ਇੰਨਾ ਜ਼ਿਆਦਾ ਪਾਣੀ ਸੀਗਾ, ਲਾ ਲਓ 3 ਦਿਨ ਲਗਾਤਾਰ ਮੀਂਹ ਪੈਂਦਾ ਰਿਹਾ ਤੇ ਆਪਣੇ ਪਿੰਡ ਦੇ ਭਰਾਵਾਂ ਨੇ ਲਾ ਲਓ ਜਨਰੇਟਰ ਲਾ ਕੇ ਪਾਣੀ ਕੱਢ ਰਹੇ ਨੇਗੇ। ਬਾਕੀ ਮੈਂ ਤੁਹਾਡੇ ਸਾਹਮਣੇ ਇਹਨਾਂ ਨਾਲ ਗੱਲਬਾਤ ਕਰਵਾਉਣਾ। ਆਹ ਦੇਖੋ ਜੀ, ਰਹਿਣ ਦਾ ਪ੍ਰਬੰਧ ਵੀ ਕੀਤਾ ਹੋਇਆ ਹੈਗਾ ਇਹਨਾਂ ਨੇ। ਅੱਜ ਤੀਜਾ ਦਿਨ ਹੋ ਗਿਆ ਜੀ ਇਹਨਾਂ ਨੂੰ। ਆਹ ਸਾਹਮਣੇ ਖੇਤ ਹੈ ਜੀ ਇਹਨਾਂ ਦਾ। ਪਹਿਲਾਂ ਜੀਰੀ ਸਾਰੀ ਡੁੱਬ ਚੁੱਕੀ ਸੀਗੀ। ਆਹ ਨਹਿਰ ਦੇ ਵਿੱਚ ਪਾਣੀ ਹੈ ਜਿਹੜਾ ਚੱਲ ਰਿਹਾ ਹੈਗਾ। ਆਹ ਦੇਖ ਸਕਦੇ ਹੋ ਤੁਸੀਂ, ਦੋ ਜਣੇ ਲਾ ਲਓ ਇੰਜਣ ਚਲਾ ਰੱਖੇ ਨੇ ਇਹਨਾਂ ਨੇ ਪੱਖੇ ਵਾਲੇ ਵਾਲੇ। ਆਹ ਦੇਖੋ ਜੀ, ਇੰਨਾ ਇੰਨਾ ਪਾਣੀ ਖੜਿਆ ਹੈਗਾ। ਲਗਾਤਾਰ ਤੀਜਾ ਦਿਨ ਹੋ ਗਿਆ ਜੀ। ਆਹ ਸੂਏ ਵਿੱਚ ਪਾਣੀ ਕੱਢ ਰਹੇ ਨੇਗੇ। ਆਹ ਦੇਖੋ ਤੇਲ ਹੈ ਜਿਹੜਾ ਬਾਈ ਪਾ ਰਿਹਾ ਹੈਗਾ ਇੰਜਣ 'ਚ। ਲਗਾਤਾਰ ਤਿੰਨ ਇੰਜਣ ਚਲਾ ਰੱਖੇ ਨੇ ਬਾਈ ਨੇ, ਇੱਕ ਤਾਂ ਨਵਾਂ ਲਿਆ ਕੇ ਰੱਖ ਗਿਆ ਪੱਖਾ, ਦੇਖ ਸਕਦੇ ਹੋ ਤੁਸੀਂ ਸਾਹਮਣੇ। ਆਹ ਦੇਖ ਸਕਦੇ ਹੋ, ਬਹੁਤ ਨੁਕਸਾਨ ਆ ਬਾਈ ਦਾ। ਆਹ ਦੇਖ ਸਕਦੇ ਹੋ ਸਾਹਮਣੇ ਤੇਲ ਕਿੰਨਾ ਪਾਣੀ ਹੈਗਾ। ਆਹ ਟੈਂਕੀ ਜ਼ਿਆਦਾ ਭਰ ਗਈ ਬਾਈ ਤੋਂ, ਤੇਲ ਡੁੱਲ ਗਿਆ। ਆਹ ਤਿੰਨ ਇੰਜਣ ਚਲਾ ਰੱਖੇ ਨੇ ਜੀ ਇਹਨਾਂ ਨੇ। ਆਹ ਦੇਖੋ, ਚੌਥਾ ਇੱਕ ਟਰੈਕਟਰ ਵੀ ਲਾ ਰੱਖਿਆ ਹੈਗਾ ਇਹਨਾਂ ਨੇ। ਇੰਨਾ ਪਾਣੀ ਹੈ ਜੀ ਦੇਖੋ ਖੇਤਾਂ 'ਚ। ਆਹ ਬਾਈ ਦੀ ਜੀਰੀ ਹੈਗੀ। ਬਾਈ ਸਤਿ ਸ੍ਰੀ ਅਕਾਲ। ਹਾਂਜੀ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਹਲਾ ਬੁਰਾ ਹਿੱਲਾ ਜੀ, ਬਾਹਲਾ ਹੀ ਬਾਰਿਸ਼ ਹੋ ਗਈ ਆ। ਘੱਟੋ ਘੱਟ 15-20 ਕਿੱਲੇ ਦਾ ਪਾਣੀ ਕੱਢਣ ਲੱਗ ਰਿਹਾ, 3 ਦਿਨ ਹੋ ਗਏ।
ਠੀਕ ਹੈ ਬਾਈ,
ਡੁੱਬਦੀ ਰਿਹਾ ਜਿਹੜੀ, ਹੁਣ ਨਿਕਲੀ ਹੈ ਬਾਹਰ।
ਠੀਕ ਹੈ। ਕੋਈ ਬਾਈ ਆਪਣਾ ਪ੍ਰਸ਼ਾਸਨ ਵਾਲਾ ਪਹੁੰਚਿਆ ਕੋਈ ਉਰੇ?
ਨਾ ਜੀ,
ਅੱਛਾ ਜੀ। ਤੇ ਆਹ ਬਾਈ ਦੀ ਜੀਰੀ ਹੈਗੀ।
ਸਾਰੀ ਸਾਰੇ ਇਕੱਠੀ ਹੋ ਗਏ, ਸਾਰੀ ਇਕੱਠੀ।
ਹਾਂ, ਇਹਨਾਂ ਦੇ 4-5 ਲਾ ਲਓ ਇਕੱਠੀ ਨੇ ਭਰਾ, ਇਹ ਇਕੱਠੀ ਖੇਤ ਲੱਗਦੇ ਨੇ ਇਹਨਾਂ ਦੇ
ਹਾਲਾਤ ਨੇ
ਬਾਈ। ਫਿਰ ਇਹ ਤੇਲ ਤੂਲ
ਹਜ਼ਾਰ ਹਜ਼ਾਰ ਦੇ ਕਿਰਾਏ ਤੇ ਤਾਂ ਰੋਜ਼ ਦੇ ਇਹ ਨੇ ਜੀ।
ਅੱਛਾ ਜਨਰੇਟਰ ਖਰਚੇ ਤੇ ਲੈਂਦੇ ਨੇ।
ਹਾਂ, ਤਿੰਨ ਚਾਰ ਤਾਂ ਜਨਰੇਟਰ ਚੱਲਣ ਲੱਗ ਰਹੇ ਜੀ।
ਠੀਕ ਹੈ ਜੀ।
ਆ ਦੇਖ ਲਓ ਵੀ ਚੱਲਣ ਲੱਗ ਰਹੇ ਨੇ ਕਿ ਨਾ।
ਹਾਂ ਬਾਈ, ਮੈਂ ਦੇਖਿਆ ਹੁਣ ਚੱਲ ਰਹੇ ਨੇਗੇ, ਚਾਰ ਚੱਲ ਰਹੇ ਨੇ।
ਬਾਕੀ ਚਾਰ ਚੱਲ ਰਹੇ ਨੇ ਬਾਈ, ਆਪ ਦੇਖ ਲਓ ਤੁਸੀਂ।
ਹਾਂਜੀ,
ਘੱਟੋ ਘੱਟ ਇਹ ਲਾ ਲੈ ਦਿਨ ਰਾਤ ਚ 150 ਲੀਟਰ ਤੇਲ ਖਾ
ਮੈਂ ਵੀ ਰਹਿ ਗਿਆ
ਚਾਰ ਜੀ।
ਹਾਂ, ਚਾਰੇ।
ਅੱਛਾ ਜੀ।
ਫਰਕ ਨਾ ਕਰਾ ਗਿਆ।
ਆਹ ਸਾਹਮਣੇ ਇੱਕ ਆਪਣਾ ਭਰਾ ਹੈਗਾ।
ਹਾਂ, ਬਾਕੀ ਦੇਖੋ ਇਹ ਬਾਈ ਨੇ ਐਤਕੀ ਲੈਤੀ ਹੈ ਠੇਕੇ ਤੇ।
ਬਾਈ ਸਤਿ ਸ੍ਰੀ ਅਕਾਲ ਜੀ। ਬਾਈ ਗੱਲ ਐ ਵੀ ਆਹ ਜਿਹੜਾ ਏਰੀਆ ਨਾ, ਆਹ ਸਾਰਾ ਮਾਰਚ ਆ ਗਿਆ ਬਾਈ, ਇਹਦਾ ਕਿਸੇ ਪਾਸੇ ਪਾਣੀ ਨਿਕਲਦਾ।
ਹਾਂਜੀ,
ਆ ਵੀ ਇੱਥੇ ਡਰੇਨ ਪੈ ਗਈ, ਪਰਲੀ ਸਾਈਡ ਫਿਰ ਡਰੇਨ ਪੈ ਗਈ ਬਾਈ, ਆਹ ਸਾਰਾ ਮਾਰਚ ਆ ਗਿਆ। ਹੁਣ ਬੰਦਾ ਕਿੰਨਾ ਕੁ ਪਾਣੀ ਕੱਢ ਦੂਗਾ?
ਠੀਕ ਹੈ ਜੀ,
ਹੁਣ ਪਿੱਛੇ ਤਿੰਨ ਚੱਲਦੇ ਨੇ, ਇੱਕ ਆਹ ਚੱਲਦਾ ਹੈ, ਚਾਰ ਹੋ ਗਏ, ਪੰਜ ਛੇ ਹੋ ਗਏ ਬਾਈ, ਪਰਸੋਂ ਚੱਲਦੇ ਨੇ, ਅੱਜ ਫੇਰ ਬਰਸਾਤ ਹੋ ਗਈ ਬਾਈ।
ਠੀਕ ਹੈ। ਹਾਂਜੀ ਹਾਂਜੀ
ਹੁਣ ਇਹਦਾ ਹੱਲ ਕੋਈ ਹੈਗਾ? ਕੋਈ ਕਹਿੰਦਾ ਵੀ ਹਾਂ ਅਸੀਂ ਐਂ ਕਰ ਦਾਂਗੇ, ਐਂ ਕਰ ਦਾਂਗੇ, ਕੋਈ ਹੱਲ ਨਹੀਂ ਹੈਗਾ ਬਾਈ।
ਹਾਂਜੀ,
ਅੱਛਾ, ਅੱਗੇ ਕਾਲੀਆਂ ਨੂੰ ਜਦੋਂ ਪਾਣੀ ਜਾਂਦਾ ਹੈ, ਪਿੱਛੋਂ ਆਉਂਦਾ ਹੈ, ਉਹ ਤਾਂ ਅਸੀਂ ਐਂ ਕਰ ਦਾਂਗੇ, ਐਂ ਕਰ ਦਾਂਗੇ। ਅੱਜ ਬਾਈ ਕੋਈ ਨਹੀਂ ਆਇਆ ਉਰੇ।
ਠੀਕ ਹੈ ਬਾਈ।
ਅਸੀਂ ਜੋ ਵੀ ਕਰ ਰਹੇ ਹਾਂ ਆਪਦੇ ਹੱਥ ਆਪ ਕਰ ਰਹੇ ਹਾਂ, ਆਪਦੇ ਪੱਲਿਓਂ ਤੇਲ ਫੂਕ ਕੇ ਕਰ ਰਹੇ ਹਾਂ। ਬਾਕੀ ਬਾਈ ਦਾ ਖੇਤ ਹੈ, ਹੋਰ ਖੜੇ ਨੇ ਬਾਈ, ਪੰਡ ਜੀ ਖੜੇ ਨੇ, ਜਾਣੀ ਕਿ ਪੱਲਿਓਂ ਤੇਲ ਫੂਕ ਕੇ ਕਰ ਰਹੇ ਨੇ।
ਹਾਂ, ਠੀਕ ਹੈ ਜੀ।
ਕੀ ਬੰਦਾ ਕਰੇ ਦਾ ਕੀ ਕਰੇ ਦੱਸ? ਜਾਣੀ ਕਿ ਫੇਰ ਵੀ ਫਸਲ ਮਾਰਚ, ਹਲੇ ਵੀ ਮਾਰਚ ਫਸਲ ਵੀ, ਜਾਣੀ ਕਿ ਹੁਣ ਗੋ ਵਿਚਾਰੀ ਹੈ ਜਿਹੜਾ ਸਾਨੂੰ ਥੱਲੇ ਪੈ ਗਿਆ, ਪਾਣੀ ਪੈ ਗਿਆ, ਫਿਰ ਉਹਨੂੰ ਮਾਰਚ ਆ ਵੀ ਖਰਾਬ ਹੋਊਗਾ, ਦਾਣਾ ਕਾਲਾ ਪੈ ਜੂਗਾ।
ਹਾਂ ਬਾਈ, ਹਾਂਜੀ ਹਾਂਜੀ ਹਾਂਜੀ,
ਪਰ ਗੱਲ ਕੀ, ਗੱਲ ਉੱਥੇ ਆ ਗਈ ਮੁੜ ਕੇ ਵੀ ਕੋਈ ਗੌਰ ਨਹੀਂ ਕਰਦਾ, ਕਿਸੇ ਨੂੰ ਗੌਰ ਨਹੀਂ।
ਠੀਕ ਹੈ ਬਾਈ।
ਗੱਲ ਕੀ ਵੀ ਆਪਦੀ ਆਪਦੀ ਹਰੇਕ ਨੂੰ ਪਈ ਹੈ, ਕੋਈ ਗੌਰ ਨਹੀਂ ਕਰਦਾ।
ਹਾਂਜੀ, ਠੀਕ ਹੈ ਬਾਈ।
ਬਾਕੀ ਆਪਣੇ ਮੱਖਣੀ ਖੜੇ ਨੇ, ਬਾਈ ਨਾਲ ਗੱਲ ਕਰ ਲਓ।
ਹੋਰ ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਕਹਿਣਾ ਚਾਹੋਗੇ ਬਾਈ?
ਭਾਈ ਇਹ ਪਹਿਲੀ ਵਾਰ ਜ਼ਿੰਦਗੀ 70 ਸਾਲ ਤੋਂ ਪਹਿਲੀ ਵਾਰ ਹੀ ਹੋਇਆ ਇਹ।
ਠੀਕ ਹੈ ਬਾਈ, ਠੀਕ ਹੈ,
ਉਰੇ ਪਾਣੀ ਕਦੇ ਵੀ ਨਹੀਂ ਆਇਆ, ਕਦੇ ਪਾਣੀ ਨਹੀਂ ਆਇਆ। ਉਹ ਨਾਲੇ ਦੀ ਡਾਬ ਕਰਕੇ ਉਹਦੀ ਸਫਾਈ ਨਹੀਂ ਹੋਈ, ਨਹੀਂ ਪਾਣੀ ਪਰਾਂ ਲੰਘ ਜਾਂਦਾ।
ਠੀਕ ਹੈ ਜੀ।
ਜੇ ਨਾਲੇ ਦੀ ਡਾਬ ਕਰਕੇ ਜੇ ਸਫਾਈ ਹੁੰਦੀ ਤਾਂ ਪਾਣੀ ਇੱਧਰ ਨਹੀਂ ਆਉਂਦੀ, ਉੱਧਰ ਜਾਂਦਾ।
ਪਰਾਂ ਲੱਗ ਜਾਂਦਾ ਬਾਈ।
ਉਹ ਕਰਕੇ 200 ਕਿੱਲੇ ਦਾ ਉੱਧਰੋਂ, 300-400 ਕਿੱਲੇ ਇੱਧਰੋਂ ਪਾਣੀ ਸਾਰਾ ਉਰੇ ਆ ਕੇ ਡਿੱਗ ਪਿਆ।
ਹਾਂ, ਠੀਕ ਹੈ ਬਾਈ,
ਆਪਦਾ ਤੇਲ ਕੱਲ੍ਹ ਦੇ ਇੰਜਣ ਚਲਾਏ ਹੋਏ ਨੇ, ਦੋ ਡਰਮ ਤੇਲ ਦੇ ਬਚ ਗਏ।
ਠੀਕ ਹੈ ਜੀ। ਹਾਂ, ਦੇਖ ਰਹੇ ਹਾਂ ਅਸੀਂ। ਹਾਂਜੀ
ਅਜੇ ਹੋਰ ਚੱਲਣ ਨਹੀਂ ਲੱਗ ਰਿਹਾ ਕੰਮ, ਬਾਕੀ ਪਰਮਾਤਮਾ ਉੱਤੇ ਹੀ ਖੜਾ ਹੈ।
ਹਾਂਜੀ ਹਾਂਜੀ
ਉਸੇ ਨੇ ਕਰਨਾ ਜਿਹੜਾ ਕਰਨਾ, ਆਪਣਾ ਮਿਹਨਤ ਕਰ ਸਕਦੇ ਹਾਂ।
ਹਾਂਜੀ ਬਾਈ, ਧੰਨਵਾਦ ਬਾਈ ਜੀ।